ਸਿੱਖਾਂ ਦੇ ਵਿੱਚ ਭਰਾ ਮਾਰੂ ਜੰਗ ਸ਼ੁਰੂ ਹੋਵੇਗੀ ਤੇ ਇਹਦਾ ਮੁੱਢ ਸਰਨੇ ਦੇ ਮੁਨਸ਼ੀ ਕੁਲਦੀਪ ਸਿੰਘ ਗੜਗੱਜ ਨੇ ਬੰਨ੍ਹ ਦਿੱਤਾ, ਕਿਉਂਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਰਣਜੀਤ ਸਿੰਘ ਗੌਹਰੇ ਮਸਕੀਨ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਜਥੇਦਾਰੀ ਤੋਂ ਲਾਹ ਕੇ ਪੰਥ ਚੋਂ ਛੇਕ ਦਿੱਤਾ ਸੀ। ਕੁਲਦੀਪ ਸਿੰਘ ਗੜਗੱਜ ਤੇ ਟੇਕੂ ਧਨੌਲੇ ਨੂੰ ਜਥੇਦਾਰੀ ਤੋਂ ਵੀ ਲਾਂਭੇ ਕਰ ਦਿੱਤਾ ਹੈ, ਪੰਥ ਚੋਂ ਛੇਕ ਦਿੱਤਾ ਹੈ, ਤਨਖਾਹੀਆ ਕਰਾਰ ਦੇ ਦਿੱਤਾ। ਤੇ ਇਹਦੇ ਨਾਲ ਹੀ ਸੁਖਬੀਰ ਬਾਦਲ ਨੂੰ ਸਾਜ਼ਿਸ਼ ਕਰਤਾ ਹੋਣ ਦੇ ਨਾਤੇ ਤਨਖਾਹੀਆ ਕਰਾਰ ਦੇ ਦਿੱਤਾ। ਤੇ ਇਹ ਵੀ ਹੋ ਸਕਦਾ ਹੈ ਕਿ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਤਖਤ ਸ੍ਰੀ ਹਜੂਰ ਸਾਹਿਬ ਵਾਲੇ ਵੀ ਕੁਲਦੀਪ ਸਿੰਘ ਗੜਗੱਜ, ਟੇਕੂ ਧਨੌਲਾ ਤੇ ਸੁਖਬੀਰ ਨੂੰ ਤਨਖਾਹੀਆ ਕਰਾਰ ਦੇ ਦੇਣ ਤੇ ਪੰਥ ਚੋਂ ਛੇਕ ਦੇਣ। ਫਿਰ ਸੱਜਾ ਮੋਢਾ ਟੁੱਟਿਆ, ਉਹ ਤੇ ਪਲਾਸਟਰ ਲੱਗਿਆ, ਹੁਣ ਖੱਬੇ ਮੋਢੇ ਤੇ ਪਲਾਸਟਰ ਲੱਗਿਆ, ਹੁਣ ਖੱਬੇ ਪੈਰ ਤੇ ਪਲਾਸਟਰ ਕਦੋਂ ਲੱਗਣਾ ਹੈ ਇਹ ਸੁਖਬੀਰ ਨੂੰ ਨਹੀਂ ਪਤਾ, ਪਰ ਅਕਾਲ ਪੁਰਖ ਨੂੰ ਪਤਾ ਕਿ ਉਹ ਪਲਾਸਟਰ ਸ਼ਾਇਦ ਜੁਲਾਈ 'ਚ ਲੱਗ ਜਾਏ। Dard e - qaum channel ਦੇ ਦਰਸ਼ਕਾਂ ਨੂੰ ਜੀਓ ਆਇਆਂ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਭਾਰਤ ਤੇ ਪਾਕਿਸਤਾਨੀ ਫੌਜਾਂ ਦਾ ਸਿੱਖਾਂ ਨਾਲ ਇੰਨਾ ਮੋਹ ਵਾਕਿਆ ਹੀ ਕਾਬਲੇ ਦਾਦ ਹੈ। ਦੋਵਾਂ ਦੇਸ਼ਾਂ ਵਿੱਚ, ਚੜ੍ਹਦੇ ਤੇ ਲਹਿੰਦੇ ਪੰਜਾਬ ਵਿੱਚ ਸਿੱਖਾਂ ਦੇ ਧਾਰਮਿਕ ਸਥਾਨਾਂ ਬਾਰੇ ਦੋਹਾਂ ਦੇਸ਼ਾਂ ਵੱਲੋਂ ਜੋ ਵੱਖ-ਵੱਖ ਦਾਅਵੇ ਕੀਤੇ ਜਾ ਰਹੇ ਨੇ, ਆਓ ਜਰਾ ਉਸ ਤੇ ਵਿਚਾਰ ਕਰੀਏ ਕਿ ਕਿਹਦੇ ਦਾਅਵੇ ਕਿੰਨੇ ਕੁ ਸਹੀ ਹਨ। ਸਿੱਖਾਂ ਦੇ ਧਾਰਮਿਕ ਸਥਾਨ ਭਾਰਤ ਤੇ ਪਾਕਿਸਤਾਨ ਦੋਹਾਂ ਦੇਸ਼ਾਂ ਵਿੱਚ ਹਨ, ਇਸ ਵਿੱਚ ਕਿਸੇ ਨੂੰ ਕੋਈ ਸ਼ੱਕ ਨਹੀਂ। ਜੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੀ ਗੱਲ ਕਰੀਏ, ਸੰਤਾਲੀ 'ਚ ਤਾਂ ਜੋ ਹੋਇਆ ਸੋ ਹੋਇਆ, ਉਸ ਤੋਂ ਬਾਅਦ ਦੋ ਵੱਡੀਆਂ ਜੰਗਾਂ ਲੜੀਆਂ ਗਈਆਂ, ਉੱਨੀ ਸੌ ਪੈਂਹਠ ਦੀ ਤੇ ਉੱਨੀ ਸੌ ਇਕਹੱਤਰ ਦੀ। ਪਰ ਕਿਸੇ ਵੀ ਦੇਸ਼ ਵਿੱਚ ਨਾ ਚੜ੍ਹਦੇ ਪੰਜਾਬ ਵਿੱਚ ਤੇ ਨਾ ਲਹਿੰਦੇ ਪੰਜਾਬ ਵਿੱਚ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਇਆ। ਹੁਣ ਤਾਂ ਜੰਗ ਹੋਈ ਨਹੀਂ, ਉਹ ਤਾਂ ਮਾਮੂਲੀ ਜਿਹਾ ਖੜਕਾ ਦੜਕਾ ਚਾਰ ਕੁ ਦਿਨ ਹੋਇਆ ਸੀ।
ਕਿਹਦਾ ਕਿੰਨਾ ਨੁਕਸਾਨ ਹੋਇਆ ਤੇ ਕਿਹਨੇ ਕੀਤਾ, ਇਹ ਦੋਵੇਂ ਦੇਸ਼ ਜਦੋਂ ਦਾਅਵੇ ਤੇ ਦਾਅਵਾ ਕਰਨੋਂ ਨਾ ਹਟੇ ਤਾਂ ਅੰਤਰਰਾਸ਼ਟਰੀ ਪੱਧਰ ਤੇ ਫਰਾਂਸ ਅਤੇ ਜਾਪਾਨ ਨੇ ਦੋਹਾਂ ਦੇਸ਼ਾਂ ਤੋਂ ਸਬੂਤ ਮੰਗ ਲਏ ਵੀ ਲਿਆਓ, ਕਿਹੜੇ ਕਿਹੜੇ ਦੇਸ਼ ਦਾ ਮਲਬਾ ਕਿਹਨੇ ਸਬੂਤ ਵਜੋਂ ਪੇਸ਼ ਕਰਨਾ ਹੈ, ਆਪੇ ਨਿਤਾਰਾ ਹੋ ਜੂ। ਪਰ ਸਵਾਲ ਇਹ ਹੈ ਕਿ ਦੋਵੇਂ ਦੇਸ਼ ਸਿੱਖਾਂ ਦੇ ਧਾਰਮਿਕ ਸਥਾਨਾਂ ਦਾ ਜ਼ਿਕਰ ਕਿਉਂ ਕਰ ਰਹੇ ਨੇ? ਸਾਡੇ ਵਾਲਿਆਂ ਦਾ ਤਾਂ ਝੂਠ ਪਹਿਲਾਂ ਹੀ ਫੜਿਆ ਗਿਆ, ਜਦੋਂ ਭਾਰਤੀ ਫੌਜ ਦੇ ਏਅਰ ਡਿਫੈਂਸ ਦੇ ਲੈਫਟੀਨੈਂਟ ਜਨਰਲ ਸੁਮੇਧ ਇਵਾਨ ਨੇ ਕਿਹਾ ਕਿ ਦਰਬਾਰ ਸਾਹਿਬ ਤੇ ਏਅਰ ਡਿਫੈਂਸ ਸਿਸਟਮ ਲਾਉਣ ਦੀ ਇਜਾਜ਼ਤ ਸਾਨੂੰ ਸ਼੍ਰੋਮਣੀ ਕਮੇਟੀ ਦੇ ਮੁੱਖ ਗ੍ਰੰਥੀ ਨੇ ਦੇ ਦਿੱਤੀ ਹੈ, ਜਦੋਂ ਕਿ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਗਿਆਨੀ ਰਘਵੀਰ ਸਿੰਘ ਤਾਂ ਵਿਦੇਸ਼ ਦੌਰੇ ਤੇ ਗਏ ਹੋਏ ਸਨ। ਦੂਜਾ, ਭਾਰਤੀ ਫੌਜ ਦੇ ਮੇਜਰ ਜਨਰਲ ਕਾਰਤਿਕ ਸ਼ੇਸ਼ਾਦਰੀ ਨੇ ਕਿਹਾ ਕਿ ਦਰਬਾਰ ਸਾਹਿਬ ਪਾਕਿਸਤਾਨ ਦੇ ਨਿਸ਼ਾਨੇ ਤੇ ਸੀ ਤੇ ਭਾਰਤੀ ਫੌਜ ਨੇ ਦਰਬਾਰ ਸਾਹਿਬ ਨੂੰ ਪਾਕਿਸਤਾਨ ਦੇ ਹਮਲੇ ਤੋਂ ਬਚਾਇਆ ਹੈ। ਇਹ ਵੀ ਕੋਰਾ ਹੀ ਝੂਠ ਸਾਬਤ ਹੋਇਆ, ਕਿਉਂਕਿ ਇਹਨਾਂ ਦਿਨਾਂ ਵਿੱਚ ਦਰਬਾਰ ਸਾਹਿਬ ਤੇ ਨਾ ਕੋਈ ਏਅਰ ਡਿਫੈਂਸ ਸਿਸਟਮ ਲੱਗਿਆ ਤੇ ਨਾ ਹੀ ਕੋਈ ਹਮਲਾ ਹੋਇਆ। ਇਹ ਲਿਖਤੀ ਬਿਆਨ ਦਰਬਾਰ ਸਾਹਿਬ ਦੇ ਉਪ ਮੁੱਖ ਗ੍ਰੰਥੀ ਭਾਈ ਅਮਰਜੀਤ ਸਿੰਘ ਨੇ ਪ੍ਰੈਸ ਨੂੰ ਜਾਰੀ ਕੀਤਾ ਕਿ ਨਾ ਸਾਥੋਂ ਕਿਸੇ ਨੇ ਇਜਾਜ਼ਤ ਲਈ, ਨਾ ਅਸੀਂ ਕਿਸੇ ਨੂੰ ਇਜਾਜ਼ਤ ਦਿੱਤੀ ਤੇ ਨਾ ਹੀ ਇੱਥੇ ਕੋਈ ਸਿਸਟਮ ਲੱਗਿਆ। ਇਹ ਕੋਰਾ ਝੂਠ। ਜਦੋਂ ਅਜਿਹਾ ਕੁਝ ਹੋਇਆ ਹੀ ਨਹੀਂ, ਫਿਰ ਭਾਰਤੀ ਫੌਜ ਦੇ ਅਫਸਰਾਂ ਨੂੰ ਐਸਾ ਝੂਠ ਬੋਲਣ ਦੀ ਕੀ ਜ਼ਰੂਰਤ ਸੀ? ਕਿਉਂ ਭਾਰਤੀ ਫੌਜ ਦੇ ਉੱਚ ਅਧਿਕਾਰੀ ਇਹ ਜੇ ਐਸੇ ਅਫਸਰਾਂ ਨੂੰ ਅਜਿਹੀ ਬੇਤੁਕੀ ਬਿਆਨਬਾਜ਼ੀ ਕਰਨ ਤੋਂ ਕਿਉਂ ਨਹੀਂ ਰੋਕਦੇ? ਕਿਉਂ ਨਹੀਂ ਰੋਕਦੇ? ਇਹਦਾ ਅਸਲੀ ਕਾਰਨ ਤਾਂ ਇਹ ਹੈ ਕਿ ਝਗੜੇ ਦੇ ਸ਼ੁਰੂ ਸ਼ੁਰੂ ਵਿੱਚ ਹੀ ਪਾਕਿਸਤਾਨੀ ਫੌਜ ਨੇ ਇਹ ਕਹਿ ਦਿੱਤਾ ਸੀ, ਇਹ ਬਿਆਨ ਦਾਗ ਦਿੱਤਾ ਸੀ, ਇੱਕ ਦੋ ਬਿਆਨ ਅਜਿਹੇ ਸੁਣਨ ਵਿੱਚ ਆਏ ਨੇ ਕਿ ਅਸੀਂ ਸਿੱਖਾਂ ਨਾਲ ਨਹੀਂ ਲੜਨਾ ਚਾਹੁੰਦੇ, ਸਿੱਖ ਸਾਡੇ ਭਰਾ ਨੇ, ਕਿਉਂਕਿ ਸਿੱਖਾਂ ਦਾ ਜਨਮ ਹੀ ਪਾਕਿਸਤਾਨ ਚੋਂ ਹੋਇਆ ਹੈ, ਉਹਨਾਂ ਦਾ ਮੁਕੱਦਸ ਮੁਕਾਮ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਹੈ ਤੇ ਹਰ ਸਾਲ ਭਾਰਤ ਚੋਂ ਹੀ ਨਹੀਂ ਬਲਕਿ ਦੁਨੀਆ ਭਰ ਦੇ ਦੇਸ਼ਾਂ ਚੋਂ ਹਜ਼ਾਰਾਂ ਸਿੱਖ ਪਾਕਿਸਤਾਨ ਪਹੁੰਚਦੇ ਹਨ ਅਤੇ ਨਨਕਾਣਾ ਸਾਹਿਬ ਨਤਮਸਤਕ ਹੁੰਦੇ ਹਨ ਅਤੇ ਅਸੀਂ ਸਿੱਖ ਭਰਾਵਾਂ ਦਾ ਸਤਿਕਾਰ ਵੀ ਕਰਦੇ ਹਾਂ। ਬਸ ਇਸੇ ਬਿਆਨ ਤੋਂ ਜਾਪਿਆ ਕਿ ਪਾਕਿਸਤਾਨੀ ਫੌਜੀ ਸਿੱਖਾਂ ਨੂੰ ਉਕਸਾ ਰਹੇ ਨੇ ਤੇ ਉਹ ਭਾਰਤੀ ਫੌਜ ਦੇ ਖਿਲਾਫ ਨਾ ਕਰ ਦੇਣ। ਇਸ ਕਰਕੇ ਭਾਰਤੀ ਫੌਜ ਦੇ ਅਫਸਰਾਂ ਨੂੰ ਵੀ ਉਹਦੇ ਜਵਾਬ ਵਿੱਚ ਇਹ ਬੇਤੁਕੇ ਬਿਆਨ ਦੇਣੇ ਪਏ, ਜਿਸ ਕਾਰਨ ਇਹਨਾਂ ਦੋਨੇ ਫੌਜੀ ਅਫਸਰਾਂ ਦਾ ਆਪਣਾ ਦਾ ਜਲੂਸ ਨਿਕਲਿਆ ਸੀ। ਇਹਨਾਂ ਨੇ ਸਾਡੀ ਸਤਿਕਾਰਯੋਗ ਫੌਜ ਦਾ ਵੀ ਜਲੂਸ ਇਹਨਾਂ ਨੇ ਕਢਾਤਾ, ਕੋਰਾ ਝੂਠ ਬੋਲ ਕੇ। ਭਾਰਤੀ ਫੌਜ ਨੂੰ ਇਹ ਵੀ ਪਤਾ ਹੈ ਕਿ ਪਾਕਿਸਤਾਨੀ ਫੌਜ ਦਾ ਡਿਫੈਂਸ ਸਿਸਟਮ ਕਿੱਥੇ ਤਾਇਨਾਤ ਹੈ ਤੇ ਪਾਕਿਸਤਾਨੀ ਫੌਜ ਨੂੰ ਭਾਰਤ ਦਾ ਡਿਫੈਂਸ ਸਿਸਟਮ ਕਿੱਥੇ ਤਾਇਨਾਤ ਹੈ। ਦੋਨਾਂ ਦੇਸ਼ਾਂ ਨੂੰ ਪਤਾ ਹੈ ਕਿਸ ਦੇਸ਼ ਦਾ ਡਿਫੈਂਸ ਸਿਸਟਮ ਕਿੱਥੇ ਹੈ। ਫਿਰ ਤੇ ਜਦੋਂ ਜੰਗ ਹੁੰਦੀ ਹੈ, ਫਿਰ ਸਭ ਤੋਂ ਪਹਿਲਾ ਅਟੈਕ ਦੁਸ਼ਮਣ ਆਪਣੇ ਦੁਸ਼ਮਣ ਦੇ ਡਿਫੈਂਸ ਸਿਸਟਮ ਤੇ ਹੀ ਕਰਦਾ ਹੈ। ਤੇ ਫਿਰ ਭਾਰਤੀ ਫੌਜ ਨੇ ਦਰਬਾਰ ਸਾਹਿਬ ਨੂੰ ਹੀ ਕਿਉਂ ਚੁਣਿਆ? ਉਹ ਦੁਰਗਾ ਮੰਦਰ ਜਾਂ ਜਲਿਆਂ ਵਾਲੇ ਬਾਗ ਨੂੰ ਵੀ ਚੁਣ ਸਕਦੇ ਸਨ, ਸਿਰਫ ਦਰਬਾਰ ਸਾਹਿਬ ਨੂੰ ਹੀ ਕਿਉਂ ਚੁਣਿਆ? ਇਹ ਸਾਰੀ ਦੁਨੀਆ ਨੂੰ ਪਤਾ ਹੈ, ਪਾਕਿਸਤਾਨ ਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ ਕਿ ਭਾਰਤੀ ਫੌਜ ਕੋਲ ਜੋ ਏਅਰ ਡਿਫੈਂਸ ਸਿਸਟਮ ਹੈ, ਉਹ ਇੰਨਾ ਬਿਹਤਰੀਨ ਹੈ, ਇੰਨਾ ਬਿਹਤਰੀਨ ਹੈ ਕਿ ਤੀਹ ਚਾਲੀ ਕਿਲੋਮੀਟਰ ਤੋਂ ਲੈ ਕੇ ਚਾਰ ਸੌ ਕਿਲੋਮੀਟਰ ਤੱਕ ਦੁਸ਼ਮਣ ਦੀ ਕਿਸੇ ਵੀ ਮਿਜ਼ਾਈਲ ਜਾਂ ਡਰੋਨ ਨੂੰ ਆਕਾਸ਼ ਵਿੱਚ ਹੀ, ਹਵਾ ਵਿੱਚ ਹੀ ਤਬਾਹ ਕਰ ਸਕਦਾ ਹੈ। ਫਿਰ ਫਿਰ ਐਸਾ ਸਿਸਟਮ ਹੈ ਤਾਂ ਉਸ ਨੂੰ ਅੰਮ੍ਰਿਤਸਰ ਦੇ ਤਾਂ ਫਿਰ ਉਹ ਸਿਸਟਮ ਨੂੰ ਅੰਮ੍ਰਿਤਸਰ ਤੋਂ ਸੌ ਪੰਜਾਹ ਕਿਲੋਮੀਟਰ ਸੱਜੇ ਖੱਬੇ ਇੱਧਰ ਉੱਧਰ ਵੀ ਫਿੱਟ ਕੀਤਾ ਜਾ ਸਕਦਾ ਸੀ। ਦਰਬਾਰ ਸਾਹਿਬ ਤੇ ਹੀ ਕਿਉਂ? ਇਹ ਸਿੱਖ ਕੌਮ ਨੂੰ ਵੀ ਸੋਚਣਾ ਪਵੇਗਾ ਕਿ ਇਹਦੇ ਪਿੱਛੇ ਕੀ ਰਾਜ ਹੈ, ਕੀ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ? ਕਿਉਂ ਸਾਡੇ ਸਤਿਕਾਰਯੋਗ ਫੌਜੀ ਅਫਸਰ ਅਜਿਹੇ ਬੇਤੁਕੇ ਬਿਆਨ ਦੇ ਰਹੇ ਨੇ, ਜਿਨ੍ਹਾਂ ਦਾ ਨਿਤਾਰਾ ਆ ਹੁਣ ਹੋ ਜਾਣਾ ਜਦੋਂ ਕਿ ਫਰਾਂਸ ਤੇ ਜਾਪਾਨ ਨੇ ਸਬੂਤ ਮੰਗ ਲਏ। ਸਿੱਖ ਕੌਮ ਅੱਗੇ ਇਸ ਤੋਂ ਵੀ ਭਿਆਨਕ ਚੁਣੌਤੀਆਂ ਨੇ।
ਉਹ ਵਿਸ਼ਵ ਯੁੱਧ ਤੇ ਪਰਮਾਣੂ ਯੁੱਧ ਤੋਂ ਵੀ ਖਤਰਨਾਕ ਚੁਣੌਤੀਆਂ ਨੇ ਜੋ ਪਿਛਲੇ ਦੋ ਦਿਨਾਂ 'ਚ ਵਾਪਰ ਰਹੀਆਂ ਨੇ। ਪਿਛਲੇ ਦੋ ਦਿਨਾਂ 'ਚ ਵਾਪਰੀਆਂ, ਉਹਦਾ ਨਤੀਜਾ ਕੀ ਹੋਊਗਾ? ਉਹਦਾ ਨਤੀਜਾ ਇਹ ਹੋਊਗਾ ਕਿ ਸਿੱਖਾਂ ਦੇ ਵਿੱਚ ਭਰਾ ਮਾਰੂ ਜੰਗ ਸ਼ੁਰੂ ਹੋਵੇਗੀ ਤੇ ਇਹਦਾ ਮੁੱਢ ਸਰਨੇ ਦੇ ਮੁਨਸ਼ੀ ਕੁਲਦੀਪ ਸਿੰਘ ਗੜਗੱਜ ਨੇ ਬੰਨ੍ਹ ਦਿੱਤਾ। ਕੌਮ ਨੂੰ ਸੁਚੇਤ ਹੋਣਾ ਪਏਗਾ। ਇਹ ਗਰੁੱਪ ਕੁਲਦੀਪ ਸਿੰਘ ਗੜਗੱਜ, ਸਰਨਾ, ਸੁਖਬੀਰ ਤੇ ਇਹਨਾਂ ਦੇ ਚਾਟੜੇ ਪੰਜ ਮੈਂਬਰੀ ਕਮੇਟੀ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਘਬਰਾਏ ਹੋਏ ਨੇ ਤੇ ਸਿੱਖਾਂ ਨੂੰ ਦਾ ਧਿਆਨ ਉਧਰੋਂ ਹਟਾਉਣ ਲਈ ਭਰਾ ਮਾਰੂ ਜੰਗ ਸ਼ੁਰੂ ਕਰ ਰਹੇ ਨੇ। ਉਹ ਜੰਗ ਕੀ ਹੈ, ਆਓ ਗੌਰ ਕਰੀਏ। ਖਾਲਸਾ ਜੀ, ਰਾਤ ਦੇ ਹਨੇਰੇ ਵਿੱਚ ਸਿੱਖ ਕੌਮ ਸਿਰ ਮੜ੍ਹੇ ਗਏ ਅਖੌਤੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਪੰਜ ਸਿੰਘ ਸਾਹਿਬਾਨ ਨੇ ਤਨਖਾਹੀਆ ਕਰਾਰ ਦੇ ਕੇ ਪੰਥ ਚੋਂ ਛੇਕ ਦਿੱਤਾ ਹੈ, ਕਿਉਂਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਦੋ ਹਜ਼ਾਰ ਬਾਈ ਵਿੱਚ ਉੱਥੋਂ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਹਰੇ ਮਸਕੀਨ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਜਥੇਦਾਰੀ ਤੋਂ ਲਾਹ ਕੇ ਪੰਥ ਚੋਂ ਛੇਕ ਦਿੱਤਾ ਸੀ ਤੇ ਇਸ ਕੁਲਦੀਪ ਸਿੰਘ ਗੜਗੱਜ ਤੇ ਟੇਕੂ ਧਨੌਲੇ ਨੇ ਇਧਰੋਂ ਉਧਰੋਂ ਗ੍ਰੰਥੀ ਇਕੱਠੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸੇ ਰਣਜੀਤ ਸਿੰਘ ਗੌਹਰ ਨੂੰ ਦੋਸ਼ ਮੁਕਤ ਕਰਾਰ ਦਿੱਤਾ। ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਕੰਡੇ ਬੀਜੇ ਐ, ਉਹਦਾ ਅਸਰ ਬਿਹਾਰ ਤੱਕ ਪਹੁੰਚ ਵੀ ਗਿਆ। ਜਿਹੜੇ ਗੌਹਰੇ ਮਸਕੀਨ ਰਣਜੀਤ ਸਿੰਘ ਨੂੰ ਇਹਨੇ ਦੋਸ਼ ਮੁਕਤ ਕੀਤਾ, ਆਹ ਵੇਖੋ ਬਿਹਾਰ ਦੀ ਸੰਗਤ ਕਿਵੇਂ ਉਹਦੇ ਖਿਲਾਫ ਉਹਨੂੰ ਚੋਰ, ਗੁੰਡਾ, ਬਦਮਾਸ਼ ਕਹਿ ਕੇ ਨਾਅਰੇ ਮਾਰ ਰਹੀ ਹੈ। ਆਹ ਤੁਸੀਂ ਖੁਦ ਵੇਖ ਸਕਦੇ ਹੋ।
ਚੋਰ ਹੈ, ਇਹ ਕੌਮ ਦਾ ਗੱਦਾਰ ਗੌਹਰ ਮਸਕੀਨ ਹੈ। ਇਹ ਕੌਮ ਦਾ ਗੱਦਾਰ ਗੌਹਰ ਮਸਕੀਨ ਹੈ। ਇਹ ਕੌਮ ਦਾ ਗੱਦਾਰ ਗੌਹਰ ਮਸਕੀਨ ਹੈ। ਇਹ ਕੌਮ ਦਾ ਗੱਦਾਰ ਗੌਹਰ ਮਸਕੀਨ ਹੈ।
ਦੋਸ਼ ਮੁਕਤ ਕਰਾਰ ਦੇ ਕੇ ਤਖਤ ਸ੍ਰੀ ਪਟਨਾ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਜਿਸ ਕਰਕੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨ, ਪੰਜ ਪਿਆਰਿਆਂ ਨੇ ਕੁਲਦੀਪ ਸਿੰਘ ਗੜਗੱਜ ਤੇ ਟੇਕੂ ਧਨੌਲੇ ਨੂੰ ਜਥੇਦਾਰੀ ਤੋਂ ਵੀ ਲਾਂਭੇ ਕਰ ਦਿੱਤਾ ਹੈ।
ਪੰਥ ਚੋਂ ਛੇਕ ਦਿੱਤਾ ਹੈ, ਤਨਖਾਹੀਆ ਕਰਾਰ ਦੇ ਦਿੱਤਾ ਹੈ।
ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਗਿਆਨੀ ਟੇਕ ਸਿੰਘ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਾਨ ਸਨਮਾਨ, ਮਰਿਆਦਾ, ਪਰੰਪਰਾ, ਸੰਪਰਭੁਤਾ ਨੂੰ ਠੇਸ ਪਹੁੰਚਾਉਣ ਦਾ ਗੰਭੀਰ ਦੋਸ਼ੀ ਮੰਨਦੇ ਹੋਏ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਇਸ ਘਟਨਾਕ੍ਰਮ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਖਲਅੰਦਾਜ਼ੀ ਅਤੇ ਸਾਜ਼ਿਸ਼ਕਰਤਾ ਦੇ ਰੂਪ ਵਿੱਚ ਸ਼ਾਮਿਲ ਹੋਣ ਦੀ ਜਾਣਕਾਰੀ ਵੀ ਪੁੱਜ ਰਹੀ ਹੈ।
ਪੰਜ ਸਿੰਘ ਸਾਹਿਬਾਨ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ, ਤੇ ਇਹਦੇ ਨਾਲ ਹੀ ਸੁਖਬੀਰ ਬਾਦਲ ਨੂੰ ਸਾਜ਼ਿਸ਼ਕਰਤਾ ਹੋਣ ਦੇ ਨਾਤੇ ਤਨਖਾਹੀਆ ਕਰਾਰ ਦੇ ਦਿੱਤਾ ਹੈ ਤੇ ਦਸ ਦਿਨਾਂ ਦੇ ਅੰਦਰ ਅੰਦਰ ਤਖਤ ਸ੍ਰੀ ਪਟਨਾ ਸਾਹਿਬ ਤਲਬ ਕਰ ਲਿਆ, ਪੇਸ਼ ਹੋਣਾ ਪਵੇਗਾ, ਸਜ਼ਾ ਭੁਗਤਣੀ ਪਵੇਗੀ। ਤੇ ਨਹੀਂ ਨਹੀਂ ਕੀ ਹੋਏਗਾ? ਨਹੀਂ, ਪਹਿਲਾਂ ਤਾਂ ਇਹ ਸੁਖਬੀਰ ਤੇ ਸੁਖਬੀਰ ਦਾ ਟੋਲਾ ਅਕਾਲ ਤਖਤ ਤੋਂ ਭਗੌੜਾ ਕਰਾਰ ਦਿੱਤਾ ਗਿਆ ਹੈ, ਅਕਾਲ ਤਖਤ ਨਾਲ ਟੱਕਰ ਲੈ ਰਿਹਾ ਹੈ। ਤੇ ਹੁਣ ਜੇ ਤਖਤ ਸ੍ਰੀ ਪਟਨਾ ਸਾਹਿਬ ਦੀ ਵੀ ਨਾ ਮੰਨੀ ਤੇ ਫਿਰ ਤਖਤ ਸ੍ਰੀ ਪਟਨਾ ਸਾਹਿਬ ਨਾਲ ਵੀ ਸੁਖਬੀਰ ਟੱਕਰ ਲਵੇਗਾ। ਮਹਿਸੂਸ ਹੁੰਦਾ ਹੈ, ਪਤਾ ਹੈ ਉਹਦੀ ਕਰਤੂਤ ਦਾ, ਉਹਦਾ ਸੁਭਾਅ ਕੀ ਹੈ, ਉਹਨੂੰ ਵਿਰਸੇ 'ਚ ਕੀ ਮਿਲਿਆ। ਉਹਨੂੰ ਪ੍ਰਕਾਸ਼ ਸਿੰਘ ਬਾਦਲ ਤੋਂ ਐਸਾ ਹੀ ਵਿਰਸਾ ਮਿਲਿਆ ਕਿ ਤਖਤਾਂ ਦੀ ਕਦੇ ਪਰਵਾਹ ਨਾ ਕਰੋ। ਤੇ ਇਹ ਵੀ ਹੋ ਸਕਦਾ ਹੈ ਕਿ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਤਖਤ ਸ੍ਰੀ ਹਜੂਰ ਸਾਹਿਬ ਵਾਲੇ ਵੀ ਕੁਲਦੀਪ ਸਿੰਘ ਗੜਗੱਜ ਤੇ ਕੂਧਨੌਲਾ ਤੇ ਸੁਖਬੀਰ ਨੂੰ ਤਨਖਾਹੀਆ ਕਰਾਰ ਦੇ ਦੇਣ ਤੇ ਪੰਥ ਚੋਂ ਛੇਕ ਦੇਣ। ਫਿਰ ਇਸ ਵੱਡੇ ਅਕਾਲੀ ਦਲ ਦੇ ਪ੍ਰਧਾਨ ਨੂੰ ਪਟਨੇ ਦੀਆਂ ਸਿੱਖ ਸੰਗਤਾਂ, ਹਜੂਰ ਸਾਹਿਬ ਦੀਆਂ ਸਿੱਖ ਸੰਗਤਾਂ ਤਾਂ ਕੀ ਦੁਨੀਆ ਦੀ ਕੋਈ ਵੀ ਸਿੱਖ ਸੰਗਤ ਮੂੰਹ ਨਹੀਂ ਲਾਏਗੀ। ਸੁਖਬੀਰ ਬਾਦਲ ਨੂੰ, ਸਰਨੇ ਨੂੰ, ਸਰਨੇ ਨੇ ਕਾਹਦੇ ਪਿੱਛੇ ਕੁਫਰ ਤੋਲਿਆ? ਆਪਦੇ ਭਰਾ ਨੂੰ ਦੋਸ਼ ਮੁਕਤ ਕਰਾਉਣ ਵਾਸਤੇ। ਉਹ ਤਾਂ ਵੈਸੇ ਹੀ ਹੋ ਜਾਣਾ ਸੀ। ਇਹ ਜਿਹੜੀ ਸਾਜ਼ਿਸ਼ ਕੀਤੀ ਹੈ, ਇਹ ਤਿੰਨਾਂ ਤਖਤਾਂ ਨਾਲ ਟੱਕਰ ਲੈਣ ਵਾਲੇ ਸੁਖਬੀਰ ਨੂੰ ਇਹ ਨਹੀਂ ਪਤਾ ਕਿ ਇੱਕ ਤਖਤ ਨਾਲ ਟੱਕਰ ਲਈ ਤਾਂ ਸੱਜੀ ਲੱਤ ਟੁੱਟੀ, ਫਿਰ ਸੱਜਾ ਮੋਢਾ ਟੁੱਟਿਆ, ਉਹ ਤੇ ਪਲਾਸਟਰ ਲੱਗਿਆ, ਹੁਣ ਖੱਬੇ ਮੋਢੇ ਤੇ ਪਲਾਸਟਰ ਲੱਗਿਆ। ਹੁਣ ਖੱਬੇ ਪੈਰ ਤੇ ਪਲਾਸਟਰ ਕਦੋਂ ਲੱਗਣਾ ਹੈ, ਇਹ ਸੁਖਬੀਰ ਨੂੰ ਨਹੀਂ ਪਤਾ, ਪਰ ਅਕਾਲ ਪੁਰਖ ਨੂੰ ਪਤਾ ਕਿ ਉਹ ਪਲਾਸਟਰ ਸ਼ਾਇਦ ਜੁਲਾਈ ਚ ਲੱਗ ਜੇ, ਜੁਲਾਈ ਚ ਲੱਗੇ। ਇਹ ਸੰਕੇਤ ਨੇ ਸਰਬਨਾਸ਼ ਦੇ, ਸਤਿਆਨਾਸ਼ ਦੇ। ਓਏ ਜਿਹਨੇ ਅਕਾਲ ਤਖਤ ਨਾਲ ਟੱਕਰ ਲਈ ਹੈ ਉਹਦਾ ਕੱਖ ਨਹੀਂ ਰਿਹਾ, ਤੇ ਜਿਹੜਾ ਤਿੰਨ ਤਿੰਨ ਤਖਤਾਂ ਨਾਲ ਟੱਕਰ ਲਊਗਾ ਉਹਦਾ ਰਹੂ ਕੀ? ਇਹਨਾਂ ਦਾ ਅੰਤ ਔਰੰਗਜ਼ੇਬ ਵਾਲਾ, ਅਬਦਾਲੀ ਵਾਲਾ ਹੀ ਹੋਣਾ ਹੈ। ਸਤਿ ਸ਼੍ਰੀ ਅਕਾਲ।
Dard e qaum, dard e
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।